ਅੰਮ੍ਰਿਤਸਰ ਦੇ ਹਲਕਾ ਅਟਾਰੀ 'ਚ ਇਸ਼ਕ 'ਚ ਅੰਨੀ ਹੋਈ ਇੱਕ ਵਿਆਹੁਤਾ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਫਰਾਰ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਪਤੀ ਮਨਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਨੇ ਪਹਿਲਾਂ ਤਾਂ ਰਾਤ ਵੇਲੇ ਉਸ ਸਾਰੇ ਪਰਿਵਾਰ ਨੂੰ ਨੀਂਦ ਦੀ ਦਵਾਈ ਪਿਲਾ ਦਿੱਤੀ ਤੇ ਫਿਰ ਆਪਣੇ ਆਸ਼ਿਕ ਨਾਲ ਆਟੋ ਵਿੱਚ ਬੈਠ ਕੇ ਫਰਾਰ ਹੋ ਗਈ। ਮਨਜੀਤ ਨੇ ਦੱਸਿਆ ਕਿ ਉਸ ਦੀ ਪਤਨੀ ਜਾਂਦੇ ਸਮੇਂ ਆਪਣੇ ਨਾਲ ਘਰ ਵਿੱਚ ਪਿਆ ਢਾਈ ਤੋਲੇ ਸੋਨਾ, ਨੌ ਤੋਲੇ ਚਾਂਦੀ, ਦਸ ਹਜ਼ਾਰ ਨਗਦ ਅਤੇ ਇੱਕ ਮੋਬਾਈਲ ਫੋਨ ਵੀ ਚੋਰੀ ਕਰਕੇ ਲੈ ਗਈ।
ਮਨਦੀਪ ਸਿੰਘ ਮੁੰਡੇ ਨਾਲ ਚਲੀ ਗਈ ਸਰ ਚੌਵੀ ਤਰੀਕ ਦੀ। ਸਰ ਮੈਂ ਰਾਤ ਬਾਰਾਂ ਕੁ ਵਜੇ ਦਾ ਟਾਈਮ ਸੀ ਸਰ, ਜਦੋਂ ਟੈਂਪੂ ਸਟਾਰਟ ਹੋਇਆ ਮੈਂ ਉਸੇ ਵੇਲੇ ਉੱਠਿਆ ਤੇ ਜਿੰਨਾ ਚਿਰ ਨੂੰ ਮੈਂ ਲੱਗ ਗਿਆ ਟੈਂਪੂ ਚਲਾ ਗਿਆ ਸੀ। ਮੈਂ ਇੱਥੇ ਘਰਦਿਆਂ ਨੂੰ ਆਪਣਿਆਂ ਨੂੰ ਖਬਰ ਦਿੱਤੀ ਆਣ ਕੇ ਤੇ ਸਰ ਅਸੀਂ ਪਿੱਛੇ ਵੀ ਗਏ ਪਰ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਸਰ। ਫਿਰ ਥਾਣੇ ਰਿਪੋਰਟ ਲਿਖਾਈ ਚੌਵੀ ਤਰੀਕ ਪੰਜੀ ਤਰੀਕ ਦੀ ਸਰ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ, ਇੱਕ ਇੱਕੋ ਦਿਨ ਹੀ ਆਏ ਸੀ ਬਸ। ਸਰ ਪਿੰਡ ਦਾ ਸਰਪੰਚ ਉਹਨਾਂ ਦੀ ਬੜੀ ਸਪੋਰਟ ਕਰ ਰਿਹਾ ਸਰ। ਐਤਕੀ ਅਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਨਾ, ਉਹ ਇਸੇ ਕਰਕੇ ਪਾਰਟੀ ਬਾਜੀ ਰੰਜਿਸ਼ ਕਰਕੇ ਉਹ ਉਹਨਾਂ ਦੀ ਜ਼ਿਆਦਾ ਸਪੋਰਟ ਕਰਨ ਦਾ ਮੁੰਡੇ ਵਾਲਿਆਂ ਨੂੰ। ਹਾਂਜੀ, ਬਲਵਿੰਦਰ ਸਿੰਘ। ਹਾਂਜੀ ਕੀਤੀ, ਉਹ ਕਹਿੰਦੇ ਸਾਨੂੰ ਕੋਈ ਗੱਲਬਾਤ ਦਾ ਪਤਾ ਨਹੀਂ ਆ ਸਰ। ਨਹੀਂ, ਉਹ ਨਹੀਂ ਘਰ ਹੈਗਾ ਜੀ ਸਰ, ਉਹ ਉੱਦਣ ਦਾ ਹੀ ਗਾਇਬ ਹੋ ਗਈ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਮਨਜੀਤ ਨੇ ਦੱਸਿਆ ਕਿ ਉਸ ਦੀ ਪਤਨੀ ਜਾਂਦੇ ਸਮੇਂ ਆਪਣੇ ਨਾਲ ਘਰ ਵਿੱਚ ਪਿਆ ਢਾਈ ਤੋਲੇ ਸੋਨਾ, ਨੌ ਤੋਲੇ ਚਾਂਦੀ, ਦਸ ਹਜ਼ਾਰ ਨਗਦ ਅਤੇ ਇੱਕ ਮੋਬਾਈਲ ਫੋਨ ਵੀ ਚੋਰੀ ਕਰਕੇ ਨਾਲ ਲੈ ਗਈ। ਪੀੜਤ ਨੇ ਦੱਸਿਆ ਕਿ ਆਟੋ ਦੇ ਸਟਾਰਟ ਹੋਣ ਦੀ ਆਵਾਜ਼ ਨਾਲ ਉਸ ਦੀ ਅੱਖ ਖੁੱਲ੍ਹ ਗਈ ਤੇ ਉਸ ਨੇ ਆਪਣੀਆਂ ਅੱਖਾਂ ਨਾਲ ਆਪਣੀ ਪਤਨੀ ਕਿਰਨਦੀਪ ਕੌਰ ਨੂੰ ਆਪਣੇ ਪਿੰਡ ਦੇ ਹੀ ਮਨਦੀਪ ਸਿੰਘ ਨਾਲ ਫਰਾਰ ਹੁੰਦੇ ਦੇਖਿਆ।
ਆ ਲੜਕੀ ਭੱਜੀ, ਉਹ ਲੜਕੀ ਆਪਣੇ ਆਪ ਘਰੋਂ ਗਈ ਹੈ ਜੀ। ਹਾਂਜੀ, ਗੁਆਂਢੀਆਂ ਦੇ ਮੁੰਡੇ ਨਾਲ ਆਪਣੇ ਆਪ ਘਰੋਂ ਗਈ ਹੈ ਤੇ ਉਹ ਜਦੋਂ ਮਿਲੇਗੀ ਉਦੋਂ ਉਹਦੇ ਬਿਆਨ ਤੇ ਕਾਰਵਾਈ ਕੀਤੀ ਜਾਏਗੀ। ਹਾਂਜੀ, ਉਹਦਾ ਇਸ਼ਤਿਹਾਰ ਸ਼ੋਰੋਗੋਗਾ ਜਾਰੀ ਕੀਤਾ, ਸਾਰਿਆਂ ਨੂੰ ਜਾਰੀ ਕਰਾਇਆ, ਸਾਰੇ ਥਾਣਿਆਂ ਨੂੰ ਜਾਰੀ ਕੀਤਾ ਹੋਇਆ। ਸ਼ੋਰੋਗੋਗਾ ਇਸ਼ਤਿਹਾਰ ਜਾਰੀ ਕੀਤਾ ਵੀ ਉਹਦੀ ਭਾਲ ਕੀਤੀ ਜਾ ਰਹੀ। ਇਹ ਵੀ ਇਸ਼ਤਿਹਾਰ ਸ਼ੋਰੋਗੋਗਾ ਜਾਰੀ ਕੀਤਾ, ਭਾਲ ਕੀਤੀ ਜਾ ਰਹੀ ਲੜਕੀ ਦੀ। ਹਾਂਜੀ, ਨਹੀਂ, ਪਰਚਾ ਨਹੀਂ ਫਿਲਹਾਲ ਬਣਦਾ। ਇਹ ਤਾਂ ਉਹ ਲੜਕੀ ਦੇ ਬਿਆਨ ਤੇ ਹੀ ਜੋ ਬਿਆਨ ਲਿਖਾਏਗੀ ਵੀ ਮੇਰੇ ਨਾਲ ਕੋਈ ਜ਼ਬਰਦਸਤੀ ਹੋਈ ਹੈ ਤੇ ਉਹਦੇ ਨਾਲ ਫਿਰ ਕਾਰਵਾਈ ਕੀਤੀ ਜਾਏਗੀ।
ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਫਿਲਹਾਲ ਰਿਸ਼ਤਿਆਂ ਨੂੰ ਕਲੰਕਿਤ ਕਰਨ ਵਾਲੇ ਇਸ ਮਾਮਲੇ ਦੀ ਚੁਫੇਰੇ ਚਰਚਾ ਹੈ। ਅੰਮ੍ਰਿਤਸਰ ਤੋਂ ਸਨੀ ਮਹਿਰਾ, Khabar Har Pal India ਲਈ।